ਦੇਖੋ ਜੀ, ਸਾਡੇ ਭਾਂਡਿਆਂ ਦਾ ਗਰਾ ਪੂਰਾ ਲੱਗਿਆ ਪਿਆ ਹੈ। ਹੁਣ ਗਾਜਰ ਗਾਜਰ ਪਾਕ ਬਣ ਗਿਆ।
ਇਹਨਾਂ ਨੂੰ ਲੱਗੂਗਾ ਹੀ। ਹੱਥਾਂ 'ਚ ਥੋੜ੍ਹੀ ਖਾਵਾਂਗੇ, ਭਾਂਡਿਆਂ ਦੀ ਖਾਵਾਂਗੇ।
ਭਾਂਡੇ ਵਿਚਾਰੀ ਮਾਂਜੂਗੀ ਬਾਅਦ ਚੋਂ, ਜਦੋਂ ਸਾਰਾ ਕੰਮ ਆਪਣਾ ਕੰਪਲੀਟ ਹੋ ਗਿਆ।
ਅੱਧ ਚੱਕ ਦੇ ਇਹਨਾਂ ਥੋੜ੍ਹਾ ਜਿਹਾ। ਹੁਣ ਇੱਕ ਆਪਾਂ ਨੂੰ ਚਾਹੀਦੀ ਗਾਜਰਾਂ,
ਲਓ ਜੀ, ਕਰੋ ਫੇ। ਗਾਜਰਾਂ ਹੋ ਗਈਆਂ ਜੀ।
ਇਹਨਾਂ ਨੂੰ ਪਾ ਦਈਏ ਵਿੱਚ।
ਲਓ ਜੀ, ਇਹ ਪਾਤੀਆਂ ਗਾਜਰਾਂ ਸਰਦਾਰ ਜੀ ਨੇ ਕੜਾਹੀ 'ਚ। ਕਿੰਨੀਆਂ ਗਾਜਰਾਂ ਨੇ ਜੀ ਇਹ?
ਦਸ ਕਿਲੋ ਲਈਆਂ, ਅੱਠ ਕਿਲੋ ਲਈਆਂ।
ਅੱਠ ਕਿੱਲੋ ਨੇ ਜੀ, ਅੱਠ ਕਿੱਲੋ। ਸਾਢੇ ਕੁ ਸੱਤ ਨੇ ਜੀ।
ਕਿਉਂ?
ਅੱਧਾ ਕਿੱਲੋ ਦੀ ਮੈਂ ਸਬਜ਼ੀ ਧਰ ਲਈ ਦੁਪਹਿਰੇ।
ਅੱਛਾ, ਫਿਰ ਉਹੀ ਤੁਹਾਨੂੰ ਟਿੱਕੀਆਂ ਘੱਟ ਮਿਲਣਗੀਆਂ।
ਕੋਈ ਚੱਕਰ ਹੀ ਨਹੀਂ। ਆਹ ਸਾਈਡ ਤੇ ਲੱਗਿਆ ਰਹਿ ਗਿਆ, ਚੱਲ ਕੋਈ ਨਾ ਇਹਦਾ ਤਾਂ। ਲਓ ਜੀ, ਬੱਠਲ ਹੋ ਗਿਆ ਆਪਣਾ ਖਾਲੀ।
ਆਹ ਚਲਾਵਾਂਗੇ ਨਾ।
ਸਰਦਾਰ ਜੀ ਚਲਾਉਂਦੇ ਨੇ ਭੱਠੀ। ਲਓ ਜੀ,
ਹਾਂ,
ਆਪਾਂ ਇਹਨੂੰ ਹੁਣ ਕੱਸ ਦਿੰਨੇ ਆ।
ਇੱਕ ਮਿੰਟ, ਇੱਕ ਮਿੰਟ, ਜਦੋਂ ਮੈਂ ਕਹੂੰਗਾ।
ਕੱਸਦਾ
ਚੱਲ।
ਇਹ ਤਾਂ ਫੁੱਲ ਕਰਦੇ ਚਾਹੇ ਹਨਾ।
ਹਾਂ, ਬਸ ਕਰਦੇ ਕੋਈ ਨੀ, ਬਸ ਫੁੱਲ ਹੀ ਆਏ ਉਹ ਬੜਾ ਬਣਾ ਬੋਲਣਾ।
ਲਓ ਜੀ, ਭੱਠੀ ਆਪਣੀ ਹੋ ਗਈ ਆ ਚਾਲੂ ਤੇ ਸਰਦਾਰ ਜੀ ਹੁਣ ਭੁੰਨਣਗੇ ਗਾਜਰਾਂ।
ਥੋੜ੍ਹੀ ਜਿਹੀ ਪਾਣੀ ਜਿਹਾ ਖਤਮ ਹੋ ਜੂ ਉਹਨਾਂ ਦਾ, ਫਿਰ ਚੀਨੀ ਪਾਈ ਜੂ।
ਖੁਰਚਣਾ ਫੇਰਨਾ ਸੌਖਾ ਇਹਦੇ ਵਿੱਚ? ਔਖਾ ਲੱਗਦਾ ਹਨਾ।
ਬਸ ਐਂ ਵੀ ਡੁੱਲੇ ਨਾਲ ਅੰਦਾਜ਼ੇ ਨਾਲ ਜਾਂ ਮਾਰਨਾ ਪੈਂਦਾ, ਹਿਸਾਬ ਨਾਲ ਮਾਰਨਾ ਪੈਂਦਾ, ਹੋਰ ਤਾਂ ਕੁਛ ਨਹੀਂ। ਐਂ ਕਰਕੇ ਇਸ ਤਰ੍ਹਾਂ।
ਪੱਕਾ ਹਲਵਾਈ ਸਰਦਾਰ ਜੀ।
ਹਲਵਾਈ ਤਾਂ ਕਹਿੰਦਾ ਛੋਟੇ ਹੁੰਦੇ ਕੱਢਦੇ ਆ।
ਹਿਸਾਬ ਤਾਂ ਹੁੰਦਾ ਹੀ ਆ। ਜਿਹਨੇ ਵਿਚਾਰੇ ਨੇ ਕਦੇ ਖੁਰਚਣਾ ਵੀ ਨਹੀਂ ਫੇਰਿਆ ਕੜਾਹੀ 'ਚ, ਉਹ ਕੀ ਕਰੂ।
ਹਲਵਾਈ ਤਾਂ ਉਹ ਹੈ ਜਿਹੜਾ ਸਾਰਾ ਕੁਛ ਆਉਂਦਾ ਹੁੰਦਾ। ਆਪਾਂ ਤਾਂ ਪਨੀਰੀ ਬਣਾ ਲੈਂਦੇ ਹਾਂ, ਗਾਜਰ ਪਾਕ ਬਣਾ ਲੈਂਦੇ ਹਾਂ, ਖੋਆ ਬਣਾ ਲੈਂਦੇ ਹਾਂ, ਗਜਰੇਲਾ ਵੀ ਬਣ ਜਾਂਦਾ ਹੁਣ। ਕਹਿੰਦੇ ਮਸ਼ੀਨ ਉੱਥੇ ਚੈੱਕ ਕਰਕੇ ਆਉਣਾ, ਦੁਕਾਨ 'ਤੇ ਬੰਦ ਕਰ ਹੋ ਗਈ ਹੋਊਗੀ, ਉਹਨੂੰ ਬੰਦ ਕਰਕੇ ਆਉਣਾ, ਆਫ ਕਰਕੇ ਆਉਣਾ, ਲਾਈਟਾਂ ਲੂਟਾਂ ਬੰਦ ਕਰਕੇ ਆਉਣੀਆਂ ਜਾ ਕੇ।
ਹੁਣ ਨੌ ਵੱਜ ਗਏ ਜੀ, ਦਸ ਵੱਜ ਜਾਣਗੇ ਇਹਨੂੰ ਹਨਾ।
ਇਹਨੂੰ ਆਰਾਮ ਨਾਲ, ਇਹਨੂੰ ਟਾਈਮ ਲੱਗੂਗਾ,
ਗਾਜਰਾਂ ਨੂੰ ਟਾਈਮ ਲੱਗਦਾ ਨਾ।
ਮੇਰੇ ਹਿਸਾਬ ਨਾਲ ਵੀਹ ਪੱਚੀ ਮਿੰਟ ਲੱਗਣਗੇ ਇਹਨੂੰ। ਫਿਰ ਵਿੱਚ ਖੋਆ ਪਾਵਾਂਗੇ।
ਅੱਛਾ,
ਹਾਂ
ਫੇਰ ਫੇਰ ਟਾਈਮ ਲੱਗੂ ਖੋਆ ਪਾ ਕੇ ਹਨਾ।
ਹਾਂ,
ਤੇ ਲੋ ਜੀ, ਗਾਜਰਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਚੁੱਕਿਆ ਸੀ ਹੈ ਨਾ, ਅਤੇ ਸਰਦਾਰ ਜੀ ਕਹਿੰਦੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਚੀਨੀ। ਅਤੇ ਚੀਨੀ ਹੈਗੀ ਸੀ ਤਕਰੀਬਨ ਡੇਢ ਕੁ ਕਿੱਲੋ ਸੀ, ਡੇਢ ਤੋਂ ਥੋੜ੍ਹੀ ਜਿਹੀ ਘੱਟ, ਨਾ ਡੇਢ ਪੌਣੇ ਦੋ ਸੀ। ਅਤੇ ਇਹ ਆਪਾਂ ਨੇ ਚੀਨੀ ਲੋ ਮਿਕਸ ਕਰ ਦਿੱਤੀ ਹੈ ਅਤੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਅਤੇ ਇਹਨੂੰ ਚੰਗੀ ਤਰ੍ਹਾਂ ਸੇਕ ਲਵਾਵਾਂਗੇ ਗਾਜਰਾਂ ਨੂੰ। ਅਤੇ ਜਦੋਂ ਗਾਜਰਾਂ ਆਪਣੀਆਂ ਵਧੀਆ ਐਨ ਰੈਡੀ ਹੋ ਗਈਆਂ, ਭੁੰਨ ਗਈਆਂ, ਤਾਂ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਖੋਆ।
ਲੋ ਜੀ, ਇੱਧਰ ਆਪਾਂ ਨੇ ਜੋ ਚੀਨੀ ਪਾਈ ਸੀ ਗਾਜਰਾਂ ਦੇ ਵਿੱਚ, ਹੋ ਗਿਆ ਜੀ ਆਪਣਾ ਤਿਆਰ।
ਹੋ ਜੂਗਾ, ਥੋੜਾ ਭੋਰਨ ਲੱਗ ਜਾ ਪਹਿਲਾਂ।
ਹਾਂ, ਤੇ ਇੱਧਰ ਮੈਂ ਹੁਣ ਖੋਆ ਥੋੜਾ ਜਿਹਾ ਜਿਹੜਾ ਆਪਣਾ ਨਿਕਲਿਆ, ਇਹ ਦੋ ਦੋ ਕਿਲੋ ਆ ਨਾ ਜੀ ਇਹ?
ਦੋ ਕਿਲੋ ਪਲੱਸ।
ਹਾਂ, ਦੋ ਕਿਲੋ ਤੋਂ ਪਲੱਸ ਆ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਬਰੀਕ ਕਰ ਲੈਂਦੇ ਆ, ਜਮੀ ਭੋਰ ਲੈਂਦੇ ਆ।
ਰੈਡੀ। ਸਿੰਮੂ ਗੱਲਾਂ ਭੋਰਨ ਚ ਵਾਲਾ ਐਕਸਪਰਟ ਹੈਗਾ।
ਤੇ ਲੋ ਜੀ, ਖੋਆ ਵਗੈਰਾ ਭੋਰਤਾ ਸੀ ਅਤੇ ਗਾਜਰਾਂ ਦੇ ਵਿੱਚ ਗਾਜਰਾਂ ਵੀ ਆਪਣੀਆਂ ਰੈਡੀ ਹੋ ਗਈਆਂ ਸੀ ਅਤੇ ਆਪਾਂ ਨੇ ਮਿਕਸ ਕਰ ਦਿੱਤਾ ਹੁਣ ਇਹਦੇ ਵਿੱਚ ਖੋਆ ਹੈ ਨਾ। ਅਤੇ ਸਰਦਾਰ ਜੀ ਕਹਿੰਦੇ ਜੇ ਤੁਸੀਂ ਵੀ ਇੱਦਾਂ ਹੀ ਗਜਰੇਲਾ ਖਾਣਾ ਤਾਂ ਇੱਦਾਂ
ਜੇ ਕਿਸੇ ਨੇ ਗਜਰੇਲਾ ਖਾਣਾ ਹੋਵੇ, ਗਜਰੇਲਾ
ਖਾਣ ਨੂੰ ਤਾਂ ਮਾਂਜ ਦਾ ਮੜੇ ਜਿਹੜੇ ਹੈਗੇ ਨੇ ਹਨਾ
ਹੀ ਖਾ ਸਕਦੇ ਹੋ, ਜੇ ਮਤਲਬ ਟਿੱਕੀਆਂ ਜਮਾਉਣੀ ਤਾਂ ਆਪਾਂ ਟਿੱਕੀਆਂ ਜਮਾ ਦਾਂਗੇ
ਹਨਾ।
ਇਹ ਕੱਢ ਲਿਆ ਬਾਹਰ ਮਾੜਾ ਜਿਹਾ।
ਹੈ ਨਾ।
ਬਈ ਇਹ ਹੁਣ ਜੇ ਗਜਰੇਲਾ ਪਾਉਣਾ ਹੋਵੇ ਨਾ, ਬਈ ਇਹ 'ਚ ਡਰਾਈ ਫਰੂਟ ਪਾਓ,
ਬਸ ਤਿਆਰ ਹੈ ਇਹ ਗਜਰੇਲਾ ਹਨਾ।
ਇਹ ਗਜਰੇਲਾ ਤਿਆਰ।
ਇਹ ਵੀ ਕਿੰਨਾ ਛੇਤੀ ਠੰਡਾ ਹੋ ਜੂਗਾ।
ਹਾਂ ਹਾਂ,
ਲੋ ਜੀ, ਗਾਜਰ ਪਾਕ
ਗਜਰੇਲੇ ਤੋਂ ਹੁਣ ਗਾਜਰ ਪਾਕ ਬਣ ਗਿਆ। ਖੁਰਚਣਾ ਦੱਸ ਰਿਹਾ ਵੀ ਇਹ ਹੁਣ ਬਣ ਗਿਆ ਹਨਾ, ਥੋੜਾ ਟਾਈਟ ਲੱਗਦਾ, ਬਾਕੀ ਠੰਡਾ ਕਰਕੇ ਪਤਾ ਲੱਗੂਗਾ। ਚੈੱਕ ਕਰਾਂਗੇ ਥੋੜਾ ਜਿਹਾ ਠੰਡਾ ਕਰਕੇ ਵੀ ਜੇ ਥੋੜਾ ਹਾਰਡ ਹੁੰਦਾ ਹੋਇਆ ਤਾਂ ਫਿਰ ਓਕੇ ਆ, ਨਹੀਂ ਤਾਂ ਫਿਰ ਹੋਰ ਸੇਕ ਲਗਾਵਾਂਗੇ।
ਟਿੱਕੀ ਬਣੂਗੀ।
ਤਕਰੀਬਨ ਨੌ ਵਜੇ ਸ਼ੁਰੂ ਕਰਿਆ ਸੀ, ਕਿੰਨੇ ਵੱਜ ਗਏ?
ਟਾਈਮ ਦੇਖੀ ਪੁੱਤ ਕਿੰਨਾ?
ਨੌ ਪੰਜਾਹ।
ਨੌ ਪੰਜਾਹ ਹੋ ਗਏ, ਦਸ ਵਜੇ।
ਯਾਨੀ ਪੰਜਾਹ ਮਿੰਟ ਲੱਗ ਗਏ ਵਿੱਚ ਹੀ। ਪਹਿਲਾਂ ਕੱਚਾ ਖੋਆ ਬਣਾਇਆ ਹੋਇਆ ਸੀ ਅਤੇ ਗਜਰੇਲਾ ਦਾ ਗਾਜਰਾਂ ਦਾ ਕੱਦੂਕਸ ਕਰਿਆ ਹੋਇਆ ਸੀ। ਉਸ ਤੋਂ ਬਾਅਦ ਖੋਆ ਅਤੇ ਮਿਕਸ ਕਰਨ ਵਿੱਚ ਗਾਜਰਾਂ ਦੇ ਪੰਜਾਹ ਮਿੰਟ ਲੱਗ ਗਏ ਪੂਰੇ। ਠੀਕ ਹੈ, ਅਤੇ ਹੁਣ ਉਸ ਤੋਂ ਬਾਅਦ ਦੇਖਾਂਗੇ ਗਾਜਰਾਂ ਮੇਰੇ ਹਿਸਾਬ ਨਾਲ ਤਾਂ ਹੋ ਗਿਆ ਤਿਆਰ, ਜੇ ਹੋਰ ਲੱਗਿਆ ਤਾਂ ਹੋਰ ਸੇਕ ਲਵਾ ਦਾਂਗੇ, ਨਹੀਂ ਬਸ ਓਕੇ ਤਿਆਰ ਆ ਖਾਣ ਲਈ। ਕੱਲ੍ਹ ਨੂੰ ਸੁਬਾਹ ਤੋਂ ਫਿਰ ਸਵੇਰੇ ਦੋ ਦੋ ਟਿੱਕੀਆਂ। ਸਿਮਰਨ ਤਾਂ ਮੈਨੂੰ ਲੱਗਦਾ ਦਿਨੇ ਜਦੋਂ ਆਊਗਾ ਪਹਿਲਾਂ ਰੋਟੀ ਤੋਂ ਪਹਿਲਾਂ ਹੀ ਖਾਇਆ ਕਰੂਗਾ। ਹੁਣ ਉਹ ਪਿੱਛੇ ਖੜਾ ਲੁਕੀ ਜਾਂਦਾ।
ਲੋ ਜੀ, ਇੱਧਰ ਥਾਲ ਤੇ ਪਰਾਤ ਦੇ ਵਿੱਚ ਘਿਓ ਲਾ ਕੇ ਰੱਖ ਦਿੱਤਾ।
ਆਹ ਪਿਆ ਤੇਰਾ ਦੇਖਾਂ,
ਲੈ ਸਿੰਮੂ ਫੜੀ ਪੁੱਤ, ਮੈਂ ਭਾਂਡੇ ਮਾਂਜਦਾ,
ਮੈਨੂੰ ਤਾਂ ਕੱਚਾ ਹੀ ਦੇਤਾ।
ਇਹ ਗਜਰੇਲਾ
ਭਾਂਡੇ ਮਾਂਜਦਾ ਕਰਾਂ।
ਅੱਛਾ।
ਹੁਣ ਇਹ ਕਰਨਾ ਕੁਛ ਟਾਈਮ ਪੰਜ ਚਾਰ ਮਿੰਟ ਠੰਡਾ, ਜਦੋਂ ਥੋੜ੍ਹਾ ਜਿਹਾ ਮੀਡੀਅਮ ਹੋ ਗਿਆ ਉਦੋਂ ਇਹਨਾਂ ਨੂੰ ਪਾਇਆ ਜਾਊਗਾ ਭਾਂਡਿਆਂ 'ਚ ਤੇ ਫਿਰ ਇਹ ਜੰਮੂ। ਜੇ ਇਹਨੂੰ ਜ਼ਿਆਦਾ ਗਰਮ ਪਾ ਦਾਂਗੇ ਤਾਂ ਇਹਦੀ ਇਹ ਟੁਕੜੀ ਨਹੀਂ ਬਣਨੀ, ਜੰਮਣਾ ਨਹੀਂ। ਹੱਥ ਲਾ ਕੇ ਦੇਖਣਾ ਹੁਣ। ਉਹ ਚਾਕੂ ਲਿਆ ਪੁੱਤ, ਚਾਕੂ ਘਰ ਦੇ ਚੱਕ ਕੇ ਲੱਗਿਆ। ਥੋੜ੍ਹਾ ਜਿਹਾ ਹੋਰ ਠੰਡਾ ਹੋ।
ਸਵੇਰੇ ਕੱਟੇ, ਸਵੇਰੇ ਕੱਟੇ ਜਾਣਗੇ ਕੇਕ।
ਹਾਂ ਹਾਂ, ਚੈੱਕ ਕਰ ਲਾਂਗੇ। ਘੰਟੇ ਦੇ ਘੰਟੇ ਡੇਢ ਘੰਟੇ ਬਾਅਦ ਕੱਟੇ ਜਾਂਦੇ, ਥੋੜ੍ਹਾ ਨਰਮ ਹੋ ਤਾਂ ਸਵੇਰੇ ਕੱਟੇ ਜਾਣਗੇ। ਵਾ ਹੁਣ ਤਕਰੀਬਨ ਠੰਡਾ ਹੋ ਗਿਆ ਇਹ, ਥੋੜ੍ਹਾ ਬਹੁਤਾ ਗਰਮ ਆ।
ਮੈਂ ਭਾਂਡੇ ਮਾਂਜ ਲੈਂਦੀ ਫਿਰ।
ਕੋਈ ਨਹੀਂ।
बताओ क्या हुआ?
ਬਣਾ ਵੀਡੀਓ।
तू बना लेना अभी।
ਫੇਰ ਕਹਿੰਦਾ ਕੀ ਹੋਇਆ? ਇਹਨਾਂ ਨੇ ਉਹੀ ਕੰਮ ਵਾਸਤੇ ਸੱਦਿਆ ਸੀਗਾ ਨਾ।
ਹੂੰ।
ਹੁਣ ਆ ਗਿਆ, ਅੱਜ ਆ ਬਣਾਉਣ ਲੱਗ ਗਿਆ, ਕਹਿੰਦਾ ਕੀ ਹੋ ਗਿਆ?
ਬਾਅਦ ਚੋਂ ਕਰ ਦਾਂਗੇ ਇੱਕ ਸਿਆਰ ਤਾਂ ਜੀ।
ਨਾਲ ਦੀ ਨਾਲ ਕਰ ਦਿੰਦੇ ਬਸ। ਦੱਸ ਦਾ ਸਿੰਮੂ ਨੂੰ, ਸਿੰਮੂ ਲੈ ਪੁੱਤ ਬਲੇ ਉਹ
ਕੌਲੀ।
ਕੌਲੀ।
ਕੌਲੀ ਲੈ, ਪੱਲੇ ਉਹ ਲੈ ਲੈ ਬਸ, ਇਹ ਪੱਧਰਾ ਹੋ ਜੂ ਇਹ 'ਚ।
ਬਸ ਇੰਨੇ ਕੁ ਬਹੁਤ ਹੈ ਚ।
ਹਾਂ ਹਾਂ।
ਨੀਚੇ ਕਰਕੇ ਕਰੀ ਪੁੱਤ, ਰੁਕ ਜਾ।
ਉਹ ਪਰਛਾਵਾਂ ਕਿਉਂ ਲਾਈ ਜਾਂਦਾ ਓਏ?
ਮੈਂ ਕਹਿੰਦੀ ਥੋੜਾ ਜਿਹਾ ਹੋਰ ਪਾ ਦੇ ਥਾਲ 'ਚ, ਇੰਨਾ ਆਉਣਾ ਨਹੀਂ ਜੀ।
ਆਊਗਾ ਦੋ ਸਾਲ ਨੇ।
ਉਹ ਸਾਈਡ ਤੇ ਕਰ ਲਾ, ਹਨੇਰਾ ਪੈਂਦਾ।
ਨੀਚੇ ਕਰਕੇ ਕਰ ਪੁੱਤ ਇੱਕ ਸਿਆਰ, ਮੈਂ ਤੇਰਾ ਡੈਡੀ ਦੱਸੂਗਾ।
ਹਾਂ, ਐਂ ਕਰਕੇ ਨਾ
ਤੂੰ ਸਾਈਡ ਤੇ ਹੋ ਜਾਂਦਾ।
ਇਹ ਨਾ ਪਾਣੀ ਲਾ ਲਾ ਮਾੜਾ ਜਿਹਾ, ਇਹਨੂੰ ਲਾ ਦੇ।
ਪਾਣੀ ਲੱਗਦਾ
ਘਿਓ ਲਾ ਲਓ, ਘਿਓ ਲਾ ਲਓ, ਘਿਓ ਲਾ ਲਓ।
ਜਾ ਕੇ
ਕਿਉਂ, ਹੁਣ ਕਿੱਥੋਂ ਲਿਆਵਾਂਗੇ?
ਕਿਉਂ ਰਿਫਾਈਂਡ ਲੱਗਦਾ ਹੁੰਦਾ ਉਹ ਤੇਰੀ ਮੰਮੀ ਕਹਿੰਦੀ ਹੈ ਨਹੀਂ ਗਾ, ਮੰਗਾਇਆ ਨਹੀਂ। ਅੱਧਾ ਕਿਲੋ ਤਾਂ ਮੰਗਾ ਕੇ ਰੱਖਿਆ ਕਰ ਕਿਉਂ, ਕਿਲੋ ਰਿਫਾਈਂਡ। ਇਹ ਆਪਾਂ ਵਰਤਦੇ ਨਹੀਂ, ਇਹੀ ਚੀਜ਼ਾਂ ਵਾਸਤੇ ਕੰਮ ਆ ਜਾਂਦਾ। ਜੰਮੂਗੀ ਬਰਫੀ।
ਪਾਣੀ ਲਿਆਵਾਂ ਜੰਮੂ?
ਹੂੰ ਹੂੰ।
ਪਾਣੀ ਲਾਵਾਂ ਥੋੜਾ ਜਿਹਾ?
ਇਹਨੂੰ ਮਾੜਾ ਜਿਹਾ ਪਾਣੀ ਲਾ ਦੇ ਬਸ, ਲੋੜ ਹੀ ਨਹੀਂ, ਕੋਈ ਨਹੀਂ ਬਸ। ਉਹ ਨਹੀਂ ਹੈਗਾ ਲਿਫਾਫਾ?
ਹੈਂ?
ਲਿਫਾਫਾ ਹੈਗਾ
ਲਿਫਾਫਾ ਕਿਹੜਾ ਲੈਣਾ ਮੰਮੀ?
ਮੰਮੀ? ਹਾਂ, ਬਸ ਉਹ ਲਿਆ।
ਹਾਂ, ਲੈ ਲਾ ਮੈਂ ਪਾਣੀ।
ਨਾ ਨਾ ਨਾ, ਬਸ ਰਹਿਣ ਦੇ।
ਆ ਮੇਰੇ ਮੇਰੇ ਹੱਥ 'ਚ ਉਹਦੀ ਕੌਲੀ ਆਈ ਹੈਗੀ, ਦੇਖ ਲਓ, ਇੱਕ ਵੀ
ਕੋਈ ਨਾ।
ਲਿਆਵਾਂ ਲਿਫਾਫਾ?
ਚਮਚੇ ਨਹੀਂ ਲਾਇਆ ਇਹਨੇ।
ਹੈਂ?
ਲਿਫਾਫਾ ਲਿਆਵਾਂ?
ਹਾਂ ਹਾਂ।
ਕੌਲੀ ਲਿਫਾਫੇ ਚ ਪਾ ਕੇ ਨਾ।
ਹੂੰ।
ਮੈਂ ਮੇਰੇ ਹੱਥ 'ਚ ਕੌਲੀ ਉਵੇਂ ਦੀ ਉਵੇਂ ਹੈਗੀ।
ਕੋਈ ਨਾ, ਦੋ ਮਿੰਟ ਪੁੱਤ।
ਪਾ ਲੈ ਥੋੜ੍ਹਾ ਜਿਹਾ।
ਨਾ ਆਈ ਵਿੱਚ ਪਾ ਕੇ ਕਰ ਲਈ, ਵਿੱਚ ਇਕੱਠੀ ਹੋਈ ਸੀ ਇਹ। ਹਾਂ ਫਿਰ ਤੇ ਹਾਂ
ਆਇਆ ਸੀਮੂ, ਆਇਆ ਪੁੱਤ।
ਆ ਦੇਖ, ਐਵੇਂ ਕਰ ਪੁੱਤ, ਕਟਾਈ ਨਹੀਂ ਦੇਖ।
ਤੀਆਂ ਲਾ ਲਾ ਕੇ ਬਾਰੇ।
ਜੇ ਘਿਓ ਨਾ ਹੋਵੇ, ਘਿਓ ਖਤਮ ਹੋ ਗਿਆ ਹੋਵੇ ਤਾਂ ਇਹ ਤਰੀਕਾ ਅਪਣਾਓ ਲਿਫਾਫੇ ਦਾ। ਕੌਲੀ ਵਿੱਚ ਪਾ ਲਿਆ, ਉਹ ਲਿਫਾਫੇ ਵਿੱਚ ਪਾ ਲਈ ਕੌਲੀ
ਬਸ ਇਹੀ ਹਿਸਾਬ ਦੋ ਦੋ ਬੋਲ ਦਿੰਦੇ, ਖੋਆ ਆਪਣਾ ਭੁਰ ਜਾਂਦਾ।
ਤੇ ਤੇ ਯੂਜ਼ ਕੀਤਾ। ਦੇਖੋ ਸਰਦਾਰ ਜੀ ਨੇ ਨਿਊ ਤਰੀਕਾ ਅਪਣਾਓ ਤੁਸੀਂ ਵੀ ਇਹ ਦੇਸੀ ਤਰੀਕਾ।
ਸਾਡੇ ਵਾਸਤੇ ਤਾਂ ਬਹੁਤ ਪੁਰਾਣਾ।
ਮੇਰੇ ਵਾਸਤੇ ਤਾਂ ਨਵਾਂ ਤਰੀਕਾ ਹੈ।
ਲੈ ਪੁੱਤ।
ਮੈਂ ਦੱਸਿਆ ਨਵਾਂ ਇਹੋ ਜਿਹਾ ਕੁਛ ਖੋਆ ਭੋਰਨ ਵੇਲੇ ਕਹਿ ਦਿੰਦੇ।
ਅੰਦਰ ਰੱਖ ਦਈਏ,
ਹੂੰ
ਅੰਦਰ ਰੱਖ ਦਈਏ ਜੀ। ਆਤ ਆਤ ਆ ਇਹਦੇ
ਇੱਕ ਲੈ ਸੀਮੂ,
ਮੈਂ ਜੇ ਸੁਣੇ ਉੱਪਰ
ਕਰ
ਲੈ ਸੀਮੂ, ਇਹਨੂੰ ਬੰਦ ਕਰ ਪੁੱਤ।
ਦਰਖਤ ਤੇ ਰੱਖਣਾ ਰੱਖ।
ਆ ਲੈ, ਮੈਂ ਹੋਰ ਚ ਪਾਈ, ਠੰਡਾ ਹੋ ਜਾਊਗਾ।
ਆ ਨੀਚੇ ਕਰਦਾ, ਉੱਥੇ ਅੰਦਰ ਲੈ ਕੇ ਕਰ ਦੇ ਪੁੱਤ,
ਸੀਮੂ ਅੰਦਰ ਕਰ। ਹਾਂ,
ਇਸਕਾ ਕਿਆ ਕਰੂੰ?
ਉੱਥੇ ਲੈ ਜਾ। ਐ ਕੌਲੀ ਫੇਰ ਦੇ ਪੁੱਤ ਹੌਲੀ ਹੌਲੀ ਉੱਤੇ।
ਬੋਲ ਬੋਲ, ਐਂ ਕਰਕੇ ਬੰਦ ਕਰ।
ਸਿਰ ਤੇ ਇਹ ਤਾਂ ਆਪੇ ਫਿਰ ਉਂਗਲੀ ਨਾਲ ਖਾਲੀ ਚ ਪਾ ਲਊ।
ਪੂਰਾ ਘੈਂਟ ਬਣਿਆ ਇਹ।
ਬਹੁਤ ਟੌਪ ਦਾ,
ਲੈ
ਗੁੱਡ ਜੌਬ, ਐਕਸੀਲੈਂਟ।
ਉਹ ਕਰੀ।
ਟਾਈਮ ਦੇਖੋ ਕਿੰਨਾ ਹੋਇਆ ਪਿਆ। ਸਿੰਮੋ ਕੀ ਕਰਦਾ? ਦਸ ਵਜੇ ਇੱਧਰ ਮੈਂ ਪੜ੍ਹਦਾ, ਉਹ ਗੇਮ ਖੇਡਦਾ। ਮੈਂ ਪੜ੍ਹ ਕੇ ਛੱਡ ਕੇ ਫਿਰ ਵੀਡੀਓ ਬਣਾਉਣ ਲੱਗ ਗਿਆ।
ਇਹ ਗੇਮ ਖੇਡਣ ਲੱਗ ਗਿਆ।
ਹੋਰ
ਕਿਹੜੀ ਗੇਮ? ਟਾਈਮ ਕਿੰਨਾ ਹੋ ਗਿਆ? ਗੇਮ ਗੇਮ ਖੇਡਣ ਦਾ ਟਾਈਮ
ਟਾਈਮ ਦੇਖੋ ਤੁਸੀਂ।
ਹੁਣ ਤਾਂ ਗਜਰੇਲਾ ਖਾਣ ਦਾ ਟਾਈਮ ਆ, ਗਾਜਰ ਪਾਕ ਆ।
ਆਪ ਤਾਂ ਰੈਡੀ ਇੰਨਾ ਚੱਕੇ ਬੈਠਾ, ਦੇਖੋ ਹਜੇ ਵੀ ਉਹ ਚ ਖਾ ਗਿਆ ਰੈਡੀ।
ਕੌਣ?
ਤੁਸੀਂ ਮੈਨੂੰ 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 ਕਹਿੰਦਾ ਰੈਡੀ, ਕਹਿੰਦਾ ਤੁਸੀਂ ਜੀ ਤਾਰ ਲਓਗੇ।
ਨਾ, ਮੈਂ ਤਾਂ ਆਪ ਕੱਢ ਕੇ ਖਾਣ ਦਾ ਸਵਾਦ ਬੜਾ ਆਉਂਦਾ।
ਆਹੋ ਆ ਮੈਨੂੰ ਵਿਚਾਰੇ ਨੂੰ ਆ ਬਸ ਇੱਕ ਚਮਚਾ ਕੁ ਪਾਇਆ ਸੀਗਾ।
ਮੈਂ ਜਿੰਨੀ ਐਨਰਜੀ ਵੇਸਟ ਕਰਦੀ ਉਨੀ ਤਾਂ ਪਾਉਣੀ ਆ
ਆਹੋ ਮੈਂ ਸ- ਮੈਂ ਤੁਹਾਡੇ ਨਾਲ ਗਿਆ ਨਹੀਂ ਸੀਗਾ ਉੱਥੇ ਚਕਾਉਣਾ ਹੈ ਕੜਾਹੀ।
ਕਿ ਨਹੀਂ ਜੀ? ਉਹ ਉਹਦਾ ਲੱਗ, ਉਹ ਤਾਂ ਮੇਰੀ ਨਾਲ ਹੀ ਸੀ ਐਨਰਜੀ
ਨਾਲ ਤਾਂ ਹੈਗੇ ਸੀਗੇ, ਫਿਰ ਬਾਅਦ ਚੋਂ ਬਾਹਰੇ ਬਹਿ ਕੇ ਆਹ ਵੀ ਸਲਾਈਆਂ ਨੇ ਮੈਂ ਆਹ ਚਰਾਈ ਕੱਦੂਕਸ ਕਰਾ।
ਬੋਲਦੇ ਜੀ।
ਲੋ ਜੀ, ਇਹ ਹੈਗਾ ਜੀ ਸਵੇਰ ਦਾ ਟਾਈਮ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਬੁਲਾ ਦਿਓ ਜੀ ਇੱਧਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਲੋ ਜੀ, ਸਰਦਾਰ ਜੀ ਕੱਟਦੇ ਨੇ ਹੁਣ ਟਿੱਕੀਆਂ। ਆਪਣਾ ਜੋ ਗਾਜਰ ਪਾਕ ਸੀ ਵਧੀਆ ਜੰਮ ਗਿਆ ਹਨਾ, ਤੇ ਹੁਣ ਟਿੱਕੀਆਂ ਕੱਟਣ ਲੱਗੇ ਨੇ ਸਰਦਾਰ ਜੀ। ਮੈਂ ਕਹਿੰਦੀ ਤਿਕੋਨੀਆਂ ਹੀ ਆ ਕੱਟ ਦੋ, ਬੜੇ ਵਧੀਆ ਲੱਗਦੀਆਂ ਨੇ ਕਿ ਚੌਰਸ ਸੀ।
ਇੱਕ ਇੱਕ ਨੇ ਤਕੋਨੀਆਂ ਕੱਟਦੇ ਨੇ।
ਵਧੀਆ ਬਣਦੀ ਆ।
ਹਾਂ ਹਾਂ, ਵਧੀਆ, ਥੋੜਾ ਜਿਹਾ ਨਰਮ ਆ, ਉਹ ਸਹੀ ਆ। ਖਾ ਕੱਢਾਂਗੇ ਚ।
ਹੈ ਇਹਨੂੰ ਆਪਾਂ ਉਹ ਲਿਆ ਲਿਆ ਦਿੰਦੇ ਆ ਡੱਬੂ।
ਲਿਆ।
ਕੀ ਕਰਤਾ ਜੀ ਤੁਸੀਂ?
ਮੈਂ ਆਪਦਾ ਕੰਮ ਕਰਤਾ, ਖੋਆ ਗਏ ਤੇ ਕੱਢਣਾ ਸੀ, ਕੱਢਤਾ ਗਾਜਰ ਪਾਕ।
ਕੀ ਨਿਭਾਤਾ?
ਉਹ ਕੀ ਨਿਭਾਉਣਾ ਸੀ, ਸਿੰਮੂ ਨੇ ਕਿਹਾ ਜੇ ਖੋਆ ਗਾਜਰ ਪਾਕ ਨਹੀਂ ਕੱਢਦੇ। ਗਾਜਰ ਪਾਕ ਮੈਂ ਕੱਢਦਾ ਹੁਣ। ਸਿੰਮੂ ਦਾ ਕੰਮ ਆ ਸਵੇਰੇ ਚਾਰ ਵਜੇ ਉੱਠ ਕੇ ਪੜ੍ਹਨਾ। ਦੋ ਟਿੱਕੀਆਂ ਦੇ ਦਿੱਤੀਆਂ ਇਹਨੂੰ।
ਲਓ ਜੀ, ਸਰਦਾਰ ਜੀ ਕਹਿੰਦੇ ਅਸੀਂ ਆਪਣਾ ਫਰਜ਼ ਨਿਭਾਤਾ ਖੋਆ ਕੱਢ ਕੇ। ਦੇਖੋ, ਸਾਰੀਆਂ ਟਿੱਕੀਆਂ ਕੱਟ ਦਿੱਤੀਆਂ ਨੇ ਤੇ ਹੁਣ ਅਸੀਂ ਪੀਂਦੇ ਆ ਚਾਹ। ਚਾਹ ਸਾਡੀ ਬਣੀ ਪਈ ਹੈ, ਕੱਪਾਂ 'ਚ ਪਾਉਂਦੇ ਆ। ਤੇ ਮਨਿੰਦਰ ਬੈਠਾ ਇੱਧਰ ਕਰਦਾ ਪੜ੍ਹਾਈ। ਤੇ ਲੋ ਜੀ, ਸਿਮਰ ਨੂੰ ਉਠਾਲਦੇ ਆ ਤੇ ਚਾਹ ਪੀ ਕੇ ਫਿਰ ਕਰਦੇ ਆ ਕੰਮ ਧੰਦੇ। ਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਊਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੋ ਵੀ ਚੈਨਲ ਤੇ ਪਹਿਲੀ ਵਾਰ ਨਿਊ ਆ, ਪਲੀਜ਼ ਚੈਨਲ ਨੂੰ ਲਾਈਕ ਵੀ ਕਰ ਦਿਓ, ਸਬਸਕ੍ਰਾਈਬ ਵੀ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਘਰ ਦੇ ਗਾਜਰ ਪਾਕ ਦੀ ਲੱਜਤ ਹੀ ਕੁਛ ਹੋਰ ਆ।
ਹੂੰ ਹੂੰ ਘਰ ਦੇ ਗਾਜਰ ਪਾਕ ਦੀ ਅਲੱਗ ਹੀ
ਟੇਸਟ ਆ।
ਟੇਸਟ ਆ। ਲੋ ਜੀ, ਦੇਖੋ ਕਿੰਨਾ ਘੈਂਟ ਲੱਗਦੀਆਂ ਨੇ ਟਿੱਕੀਆਂ, ਪੂਰੀਆਂ ਟੇਸਟੀਆਂ ਟੇਸਟੀਆਂ।
ਚਲੋ।
ਲੋ ਜੀ, ਤੁਸੀਂ ਵੀ ਖਾਓ। ਕੌਲੀ ਵਾਲਾ ਖਾਣਾ ਕੌਲੀ ਵਾਲਾ ਖਾਓ, ਭਰਿਆ ਹੋਇਆ। ਉਹ ਟਿੱਕੀਆਂ ਹੋ ਗਈਆਂ ਤੇ ਕੋਨੀਆਂ ਇੱਧਰ ਹੋ ਗਿਆ ਚੌਰਸ। ਲੋ ਜੀ, ਮਿਲਾਂਗੇ ਕੱਲ੍ਹ ਨੂੰ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।